ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅਸੀਂ ਭੈਣ ਦੇ ਆਨੰਦ ਕਾਰਜ ਦੀ ਸੇਵਾ ਲਈ ਹੋਈ ਹੈ, ਜੋ ਅਸੀਂ ਤੁਸੀਂ ਸਭ ਮਿਲ ਕੇ ਹੀ ਕਰ ਰਹੇ ਹਾਂ। ਸੋ ਅੱਜ ਭੈਣ ਹੋਣੀ ਅੰਮ੍ਰਿਤਸਰ ਆਏ ਸੀ। ਜਿਵੇਂ ਹੀ ਸੇਵਾ ਆਉਣੀ ਸ਼ੁਰੂ ਹੋਈ ਤੇ ਅਸੀਂ ਲੋੜੀਂਦਾ ਸਮਾਨ ਲੈਣਾ ਸ਼ੁਰੂ ਕੀਤਾ ਤੇ ਪਹਿਲਾਂ ਤੇ ਇਹਨਾਂ ਨੇ ਰੁਮਾਲਾ ਸਾਹਿਬ ਲੈਣਾ ਸੀ ਤੇ ਕੁਝ ਭੈਣ ਨੇ ਕੱਪੜੇ ਲੈਣੇ ਸੀ। ਜਿੱਥੇ ਇਹ ਰਹਿੰਦੇ ਸੀ ਉਹ ਪਿੰਡ ਸੀ, ਪਿੰਡ ਦੇ ਵਿੱਚ ਸਮਾਨ ਮਹਿੰਗਾ ਮਿਲਦਾ ਸੀ ਤੇ ਕੁਝ ਸਹੀ ਨਹੀਂ ਮਿਲਦਾ ਸੀ। ਫਿਰ ਇਸ ਕਰਕੇ ਮੈਂ ਉਹਨਾਂ ਨੂੰ ਸ਼ਹਿਰ ਹੀ ਬੁਲਾ ਲਿੱਤਾ ਸੀ ਤੇ ਜੋ ਇਹਨਾਂ ਦੇ ਜ਼ਰੂਰਤ ਦਾ ਸਮਾਨ ਸੀ, ਜੋ ਮੇਨ ਮੇਨ ਚੀਜ਼ਾਂ ਸੀ, ਅਸੀਂ ਕਿਹਾ ਕਿ ਚਲੋ ਅੰਮ੍ਰਿਤਸਰ ਤੋਂ ਲੈ ਲੈਂਦੇ ਹਾਂ। ਸੋ ਇਹਨਾਂ ਨੂੰ ਕੱਪੜੇ, ਇਹਨਾਂ ਦਾ ਚੂੜਾ, ਜੋ ਚੀਜ਼ਾਂ ਬਣਦੀਆਂ ਸੀ ਉਹ ਲੈ ਕੇ ਦਿੱਤੀਆਂ। ਜੋ ਸੰਗਤ ਇਸ ਆਨੰਦ ਕਾਰਜ ਲਈ ਸੇਵਾ ਭੇਜ ਰਹੀ ਹੈ, ਮੈਂ ਉਮੀਦ ਕਰਦੀ ਹਾਂ ਤੇ ਮੈਂ ਕੋਸ਼ਿਸ਼ ਵੀ ਕਰੂੰਗੀ ਕਿ ਜਿਸ ਪ੍ਰਕਾਰ ਮੈਂ ਉਸ ਵਿਆਹ ਦੇ ਵਿੱਚ ਹਾਜ਼ਰ ਹੋਊਂਗੀ, ਉੱਦਾਂ ਵੀ ਮੈਂ ਤੁਹਾਨੂੰ ਵੀ ਰੱਖੂੰਗੀ ਆਪਣੀ ਵੀਡੀਓਜ਼ ਤੇ ਕਲਿੱਪਸ ਰਾਹੀਂ ਤੁਹਾਨੂੰ ਸਭ ਕੁਝ ਦਿਖਾਉਂਦੇ ਰਵਾਂਗੇ। ਸਮਾਨ ਲੈਣ ਤੋਂ ਬਾਅਦ 'ਚ ਉਹਨਾਂ ਨੇ ਵਾਪਸੀ ਕਰ ਲਈ ਤੇ ਅਸੀਂ ਵੀ ਫਿਰ ਠੰਡੀ ਠੰਡੀ ਰੋਹ ਪੀ ਕੇ ਘਰ ਨੂੰ ਵਾਪਸੀ ਕੀਤੀ, ਗਰਮੀ ਬਹੁਤ ਜ਼ਿਆਦਾ ਸੀ। ਫਿਰ 2 ਦਿਨ ਬਾਅਦ ਵਿੱਚ ਐਤਵਾਰ ਦੇ ਦਿਨ ਉਹਨਾਂ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਸੀ ਤੇ ਉਹਨਾਂ ਨੇ ਮਹਾਰਾਜ ਦੇ ਚਰਨ ਘਰ ਵਿੱਚ ਪਵਾਉਣੇ ਸੀ ਤੇ ਜੋ ਸਮਾਨ ਭੈਣ ਦਾ ਪਿਆ ਸੀ ਉਹ ਸਾਰਾ ਅਸੀਂ ਚੁੱਕਿਆ। ਐਕਟਿਵਾ ਅਸੀਂ ਤਾਂ ਲਈ ਤਾਂ ਕਿ ਅਸੀਂ ਅੱਗੇ ਸਮਾਨ ਰੱਖ ਸਕੀਏ, ਕਿਉਂਕਿ ਬਾਈਕ ਦੇ ਵਿੱਚ ਸਾਰਾ ਸਮਾਨ ਨਹੀਂ ਆਉਣਾ ਸੀ, ਵਿੱਚੋਂ ਕੁਝ ਸਮਾਨ ਥੋੜ੍ਹਾ ਭਾਰੀ ਵੀ ਸੀ। ਸਫ਼ਰ ਪੂਰਾ ਹੋਣ ਤੋਂ ਬਾਅਦ ਵਿੱਚ ਅਸੀਂ ਪਹੁੰਚੇ ਉਹਨਾਂ ਦੇ ਘਰ ਅਤੇ ਸਾਰਾ ਸਮਾਨ ਘਰ ਵਿੱਚ ਰਖਵਾਇਆ ਤੇ ਫਿਰ ਉਨੀ ਦੇਰ ਤੱਕ ਮਹਾਰਾਜ ਦਾ ਸਰੂਪ ਲੈ ਆਏ ਸੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਇਸ ਦੌਰਾਨ ਵੀ ਇਹਨਾਂ ਦੇ ਘਰ ਵਿੱਚ ਸਿਰਫ ਇਹਨਾਂ ਦੇ ਆਪਣੇ ਹੀ ਜੀਅ ਸੀ। ਅਸੀਂ ਸ਼ਾਇਦ ਟੋਟਲ 10 ਕੁ ਜਾਣੇ ਹੋਵਾਂਗੇ ਜਾਂ 10 ਪੂਰੇ ਵੀ ਨਹੀਂ ਹੋਵਾਂਗੇ। ਇਹਨਾਂ ਦੀ ਰਿਸ਼ਤੇਦਾਰੀ ਬਹੁਤ ਘੱਟ ਹੈ ਤੇ ਘਰ ਦੇ ਹਾਲਾਤ ਕੁਝ ਇਸ ਪ੍ਰਕਾਰ ਸੀ ਕਿ ਰਿਸ਼ਤੇਦਾਰਾਂ ਨੇ ਵੀ ਸਾਥ ਛੱਡਤਾ ਸੀ। ਔਖਾ ਸਮਾਂ ਸਭ ਤੇ ਆਉਂਦਾ ਵਾ, ਤੁਹਾਡੇ ਤੇ ਵੀ ਆਉਂਦਾ ਹੋਏਗਾ, ਸਾਡੇ ਤੇ ਵੀ ਆਉਂਦਾ ਆ, ਪਰ ਕਦੀ ਵੀ ਇੱਕ ਚੀਜ਼ ਨਾ ਭੁੱਲਿਓ, ਮਹਾਰਾਜ ਤੇ ਵਿਸ਼ਵਾਸ। ਤੇ ਇਹਨਾਂ ਦਾ ਵੀ ਉਹੀ ਮਹਾਰਾਜ ਤੇ ਵਿਸ਼ਵਾਸ ਸੀ ਕਿ ਇਹਨਾਂ ਦੇ ਮੇਲੇ ਸਾਡੇ ਨਾਲ ਹੋਏ। ਤੁਸੀਂ ਇਹ ਮੇਰੇ ਗਲ ਵਿੱਚ ਪਾਇਆ ਸਰੋਪਾ ਦੇਖ ਰਹੇ ਹੋਵੋਗੇ, ਇਹ ਸਰੋਪਾ ਮੇਰਾ ਨਹੀਂ ਆ, ਇਹ ਤੁਹਾਡੀ ਸਭ ਸੰਗਤ ਦਾ ਆ ਜਿਨ੍ਹਾਂ ਨੇ ਸੇਵਾ ਭੇਜੀ ਅਤੇ ਤੁਹਾਡੀ ਸਭ ਸੰਗਤ ਦੇ ਸਹਿਯੋਗ ਦੇ ਨਾਲ ਹੀ ਭੈਣ ਦੇ ਆਨੰਦ ਕਾਰਜ ਹੋ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ।